ਸੋ ਸਤਿ ਸ਼੍ਰੀ ਅਕਾਲ, ਨਮਸਕਾਰ, ਜੈ ਸ਼੍ਰੀ ਰਾਮ। ਸੋ ਜਿਵੇਂ ਕਿ ਸਭ ਨੂੰ ਪਤਾ ਹੀ ਹੈ ਕਿ ਬਾਈ ਤਰੀਕ ਨੂੰ ਰਾਮ ਲੱਲਾ ਜਿਹੜੇ ਹੈ ਅਯੋਧਿਆ ਦੇ ਵਿੱਚ ਵਿਰਾਜਮਾਨ ਹੋ ਚੁੱਕੇ ਹੈ ਤੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਜਿਹੜਾ ਹੈ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਕਰਾਈ ਗਈ ਤੇ ਜਿੱਥੇ ਪੂਰੇ ਵਿਸ਼ਵ ਦੇ ਵਿੱਚ ਇਸ ਤਿਉਹਾਰ ਨੂੰ ਜਿਹੜਾ ਹੈ ਦੀਵਾਲੀ ਦੇ ਤੌਰ ਤੇ ਮਨਾਇਆ ਗਿਆ, ਉੱਥੇ ਹੀ ਰਾਜਪੁਰਾ ਸ਼ਹਿਰ ਦੇ ਵਿੱਚ ਵੀ ਇਹਦੀ ਅਲੱਗ ਹੀ ਜਿਹੜੀ ਹੈ ਗੂੰਜ ਨਜ਼ਰ ਆਈ। ਪੂਰਾ ਸ਼ਹਿਰ ਜੈ ਸ਼੍ਰੀ ਰਾਮ ਦੇ ਨਾਅਰਿਆਂ ਦੇ ਨਾਲ ਗੂੰਜਦਾ ਹੋਇਆ ਨਜ਼ਰ ਆਇਆ। ਸੋ ਰਾਜਪੁਰਾ ਦੇ ਵਿੱਚ ਜਿੱਥੇ ਵੱਖ-ਵੱਖ ਥਾਵਾਂ ਤੇ ਲੰਗਰ ਪ੍ਰਸ਼ਾਦ ਦਾ ਆਯੋਜਨ ਕੀਤਾ ਗਿਆ, ਉੱਥੇ ਹੀ ਜਿਹੜਾ ਹੈ ਕਈ ਹਿੰਦੂ ਸੰਗਠਨਾਂ ਵੱਲੋਂ ਰਾਜਪੁਰਾ ਸ਼ਹਿਰ ਦੇ ਵਿੱਚ ਇੱਕ ਸ਼ੋਭਾ ਯਾਤਰਾ ਜਿਹੜੀ ਹੈ ਕੱਢੀ ਗਈ, ਜਿਸ ਦੇ ਵਿੱਚ ਸ਼੍ਰੀ ਹਨੂਮਾਨ ਜੀ ਦਾ ਰੂਪ, ਵਿਰਾਟ ਰੂਪ ਦੇਖਣ ਵਾਲਾ ਸੀਗਾ। ਤੁਸੀਂ ਮੇਰੇ ਪਿੱਛੇ ਸਕਰੀਨ ਦੇ ਪਿੱਛੇ ਦੇਖ ਹੀ ਰਹੇ ਹੋ ਕਿ ਕਿੰਨਾ ਵੱਡਾ ਵਿਰਾਟ ਰੂਪ ਜਿਹੜਾ ਹੈ ਇਸ ਸ਼ੋਭਾ ਯਾਤਰਾ ਦੇ ਵਿੱਚ ਕੱਢਿਆ ਗਿਆ। ਲੋਕ ਜਿਹੜੇ ਸੀਗੇ ਆਪਣੇ ਘਰਾਂ ਚੋਂ ਨਿਕਲੇ, ਇੰਨੀ ਠੰਡ ਹੋਣ ਦੇ ਬਾਵਜੂਦ ਵੀ ਪੂਰਾ ਸ਼ਹਿਰ ਜਿਹੜਾ ਹੈ ਸੜਕਾਂ ਤੇ ਨਜ਼ਰ ਆਇਆ। ਸੋ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਰਾਜਪੁਰਾ ਦੇ ਟਾਹਲੀ ਵਾਲਾ ਚੌਕ ਦੇ ਵਿੱਚ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਵੱਲੋਂ ਇੱਕ ਹਵਨ ਯੱਗ ਕਰਕੇ ਉਸ ਤੋਂ ਬਾਅਦ ਲੰਗਰ ਪ੍ਰਸ਼ਾਦ ਦਾ ਆਯੋਜਨ ਕੀਤਾ ਗਿਆ ਤੇ ਦੀਵੇ ਵੀ ਲੋਕਾਂ ਨੂੰ ਜਿਹੜੇ ਹੈ ਵੰਡੇ ਗਏ। ਜਿਵੇਂ ਕਿ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਸਰਦਾਰ ਹਰਦਿਆਲ ਸਿੰਘ ਕੰਬੋਜ ਆਪਣੀ ਟੀਮ ਦੇ ਨਾਲ ਰਾਜਪੁਰਾ ਦੇ ਟਾਹਲੀ ਵਾਲਾ ਚੌਕ ਤੇ ਅਯੋਧਿਆ ਦੇ ਵਿੱਚ ਹੋ ਰਹੇ ਸ਼੍ਰੀ ਰਾਮ ਲੱਲਾ ਦੇ ਪ੍ਰਾਣ ਪ੍ਰਤਿਸ਼ਠਾ ਦੇ ਮੌਕੇ ਤੇ ਰਾਜਪੁਰਾ ਦੇ ਟਾਹਲੀ ਵਾਲੇ ਚੌਕ ਤੇ ਕਿਸ ਤਰ੍ਹਾਂ ਬੈਠ ਕੇ ਸਾਰੇ ਯੱਗੇ ਕਰ ਰਹੇ ਆ ਤੇ ਉਸ ਤੋਂ ਬਾਅਦ ਜਿਹੜਾ ਹੈ ਲੰਗਰ ਦੀ ਵਿਵਸਥਾ ਕੀਤੀ ਗਈ। ਸੋ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਇਸ ਮੌਕੇ ਤੇ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਦਾ ਕੀ ਕਹਿਣਾ ਸੀ।
ਲੋਕਾਂ 'ਚ ਕਾਫੀ ਉਤਸ਼ਾਹ ਹੈਗਾ, ਇਸ ਦਿਨ ਦਾ ਕਾਫੀ ਇੰਤਜ਼ਾਰ ਕੀਤਾ ਲੋਕਾਂ ਨੇ।
ਦੇਖੋ, ਮੈਂ ਇਹ ਕਹਿ ਸਕਦਾ ਕਿ ਜਿਨ੍ਹਾਂ ਗੱਲਾਂ ਦੇ ਲਈ ਸਾਡੇ ਬਜ਼ੁਰਗਾਂ ਨੇ ਬਹੁਤ ਵੱਡੀ ਲੜਾਈ ਲੜੀ, ਪੰਜ ਸੌ ਸਾਲ ਉਡੀਕਦੇ ਰਹੇ, ਮੈਂ ਕਹਿ ਸਕਦਾ ਕਿ ਸਾਡੀ ਜ਼ਿੰਦਗੀ 'ਚ ਇਹ ਸੁਨਹਿਰਾ ਦਿਨ ਆਇਆ ਤੇ ਅਸੀਂ ਕਿਸਮਤ ਵਾਲੇ ਹਾਂ ਸਾਰੇ ਦੇਸ਼ ਨਿਵਾਸੀ ਕਿ ਅੱਜ ਜਿਹੜਾ ਬਾਈ ਜਨਵਰੀ ਨੂੰ ਰਾਮ ਲੱਲਾ ਜੀ ਦਾ ਜਿਹੜਾ ਪ੍ਰਾਣ ਪ੍ਰਤਿਸ਼ਠਾ ਅਸੀਂ ਜਿਹੜਾ ਅਯੁੱਧਿਆ ਵਿਖੇ ਮਨਾ ਰਹੇ ਹਾਂ, ਉਹਦੇ 'ਚ ਪੂਰਾ ਦੇਸ਼ ਅੱਜ ਖੁਸ਼ੀਆਂ ਦੇ ਵਿੱਚ ਸ਼ਾਮਲ ਆ ਤੇ ਅਸੀਂ ਵੀ ਪੂਰੀ ਰਾਜਪੁਰਾ ਕਾਂਗਰਸ ਕਮੇਟੀ ਵੱਲੋਂ ਇਹਨਾਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੁੰਦੇ ਹੋਏ ਸਵੇਰੇ ਪਹਿਲਾਂ ਅਸੀਂ ਹਵਨ ਕਰਾਇਆ, ਪੂਜਾ ਕੀਤੀ ਹੈਗੀ ਆ ਤੇ ਅੱਜ ਫੇਰ ਜਿਹੜਾ ਹੈਗਾ ਦੀਵਿਆਂ ਦਾ ਹੁਣ ਲੰਗਰ ਵੀ ਚਲਾਇਆ ਜਾਏਗਾ, ਨਾਲ ਹੀ ਜਿਹੜਾ ਹੈਗਾ ਕਿ ਇਹ ਜਿਹੜਾ ਦੇਸੀ ਘਿਓ 'ਚ ਲੰਗਰ ਤਿਆਰ ਕੀਤਾ ਗਿਆ ਪੂਰੀ ਕਾਂਗਰਸ ਪਾਰਟੀ ਵੱਲੋਂ, ਉਹ ਪੂਰੇ ਦਿਨ ਜਿਹੜਾ ਹੈਗਾ ਉਹ ਚੱਲਦਾ ਰਹੇਗਾ। ਤੇ ਮੈਂ ਤਾਂ ਜਿੱਥੇ ਸਾਰੇ ਦੇਸ਼ ਨਿਵਾਸੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ, ਉੱਥੇ ਮੈਂ ਰਾਜਪੁਰਾ ਨਿਵਾਸੀਆਂ ਨੂੰ ਵਿਸ਼ੇਸ਼ ਕਰਕੇ ਬਹੁਤ ਬਹੁਤ ਵਧਾਈ ਦਿੰਦਾ ਹੋਇਆ ਇਹ ਕਹਿਣਾ ਕਿ ਤੁਸੀਂ ਅੱਜ ਸਾਰੇ ਆਪਣੇ ਘਰਾਂ ਦੇ ਉੱਤੇ ਦੀਪਮਾਲਾ ਕਰੋ ਅਤੇ ਬਹੁਤ ਖੁਸ਼ੀਆਂ ਦੇ ਨਾਲ ਅੱਜ ਦਾ ਦਿਨ ਮਨਾਓ।
ਕੰਬੋਜ ਸਾਹਿਬ, ਦੀਵਾਲੀ ਵਾਲੇ ਦਿਨ ਅਸੀਂ ਦੇਖਿਆ ਸੀਗਾ ਜਿਹੜੇ ਪਟਾਕੇ ਵਾਲੇ ਸੀਗੇ ਉਹ ਨਿਰਾਸ਼ ਹੋ ਗਏ ਸੀਗੇ, ਉਹਨਾਂ ਤੇ ਰਾਮਚੰਦਰ ਜੀ ਨੇ ਆਸ਼ੀਰਵਾਦ ਕੀਤਾ, ਸਾਰੇ ਪਟਾਕੇ ਵਗੈਰਾ ਵਿਕ ਗਏ, ਅੱਜ ਉਹ ਖੁਸ਼ ਹੈ।
ਦੇਖੋ, ਅਸੀਂ ਤਾਂ ਕੋਸ਼ਿਸ਼ ਇਹ ਕੀਤੀ ਸੀ ਪਹਿਲਾਂ ਕਿ ਅਸੀਂ ਰਾਜਪੁਰਾ 'ਚ ਰਾਮ ਰਾਜ ਲੈ ਕੇ ਆਈਏ, ਪਰਮਾਤਮਾ ਨੇ ਮੌਕਾ ਦੇਣਾ ਤੇ ਮੈਂ ਰਾਜਪੁਰਾ ਨਿਵਾਸੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਪ੍ਰਣ ਕਰਦਾ ਕਿ ਤੁਹਾਡੇ ਰਾਹੀਂ ਜਿਹੜੀ ਹੈਗੀ ਹੈ, ਪਹਿਲਾਂ ਵੀ ਤਾਕਤ ਦਿੱਤੀ ਸੀ, ਅੱਜ ਵੀ ਅੱਗੇ ਨੂੰ ਵੀ ਮਿਲਣੀ ਹੈ। ਮੈਂ ਅੱਜ ਦੇ ਦਿਨ ਦੇ ਉੱਤੇ ਪ੍ਰਣ ਕਰਦਾ ਕਿ ਰਾਜਪੁਰਾ ਦੇ ਅੰਦਰ ਰਾਮ ਰਾਜ ਸਥਾਪਿਤ ਕਰਨਾ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕੀ ਕਹਿਣਾ ਚਾਹੋਗੇ, ਅੱਜ ਦੀਵਾਲੀ ਵਰਗਾ ਮਾਹੌਲ ਹੋਇਆ ਹੋਇਆ ਰਾਜਪੁਰਾ ਤੇ ਪੂਰੇ ਦੇਸ਼ 'ਚ?
ਅੱਜ ਦੇ ਇਸ ਪਵਿੱਤਰ ਦਿਨ ਤੇ ਮੈਂ ਰਾਮ ਲੱਲਾ ਜੀ ਦੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਇਲਾਕਾ ਨਿਵਾਸੀਆਂ ਨੂੰ, ਔਰ ਇਹ ਅਪੀਲ ਵੀ ਕਰਦੇ ਹਾਂ ਕਿ ਅਸੀਂ ਸ਼ਾਮ ਨੂੰ ਸਾਰਿਆਂ ਨੇ ਆਪਣੇ ਆਪਣੇ ਘਰਾਂ ਵਿੱਚ ਦੀਪਮਾਲਾ ਕਰਨੀ ਆ ਔਰ ਰਾਮ ਜੀ ਦਾ ਆਪਾਂ ਆਸ਼ੀਰਵਾਦ ਲੈਣਾ, ਖੁਸ਼ੀਆਂ ਪ੍ਰਾਪਤ ਕਰਨੀਆਂ।
ਸੋ ਤੁਸੀਂ ਸੁਣਿਆ ਕਿੰਨੀ ਖੁਸ਼ੀ ਹੈ ਕਾਂਗਰਸ ਪਾਰਟੀ ਵੱਲੋਂ, ਕਿੰਨੀ ਖੁਸ਼ੀ ਦੇ ਨਾਲ ਜਿਹੜਾ ਹੈ ਇਸ ਤਿਉਹਾਰ ਨੂੰ ਮਨਾਇਆ ਗਿਆ, ਰਾਮ ਲੱਲਾ ਜੀ ਦਾ ਸਵਾਗਤ ਕੀਤਾ ਗਿਆ ਤੇ ਸ਼ਹਿਰ ਦੇ ਵਿੱਚ ਹਵਨ ਯੱਗ ਕਰਕੇ ਉਸ ਤੋਂ ਬਾਅਦ ਜਿਹੜਾ ਹੈ ਲੰਗਰ ਦੀ ਵਿਵਸਥਾ ਕੀਤੀ ਗਈ। ਸੋ ਤੁਹਾਨੂੰ ਸਿੱਧਾ ਬਿਨਾਂ ਦੇਰੀ ਕੀਤੇ ਲੈ ਕੇ ਚੱਲਦੇ ਹਾਂ ਰਾਜਪੁਰਾ ਦੇ ਸ਼ਮਸ਼ਾਨ ਘਾਟ ਮੰਦਿਰ, ਜਿੱਥੇ ਕਿ ਸ਼ੋਭਾ ਯਾਤਰਾ ਕੱਢੀ ਗਈ। ਕਿੰਨੀ ਵਿਸ਼ਾਲ ਸ਼ੋਭਾ ਯਾਤਰਾ ਤੁਸੀਂ ਦੇਖ ਪਾ ਰਹੇ ਹੋ ਤਸਵੀਰਾਂ ਦੇ ਵਿੱਚ। ਕਈ ਹਿੰਦੂ ਸੰਗਠਨ ਜਿਹੜੇ ਆ ਉੱਥੇ ਇਕੱਠੇ ਹੋਏ। ਜਿਸ ਤਰ੍ਹਾਂ ਜਿਸ ਤਰ੍ਹਾਂ ਇਹ ਕਾਫਲਾ ਸ਼ਹਿਰ ਦੇ ਵਿੱਚੋਂ ਨਿਕਲਦਾ ਚਲਾ ਗਿਆ, ਉਸ ਤਰ੍ਹਾਂ ਹੀ ਇਹ ਕਾਫਲਾ ਜਿਹੜਾ ਹੈ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ, ਮਹਿਲਾਵਾਂ ਜਿਹੜੀਆਂ ਹੈ ਇਸ ਸ਼ੋਭਾ ਯਾਤਰਾ ਦੇ ਨਾਲ ਨਾਲ ਚੱਲਣ ਲੱਗ ਗਏ। ਬੈਂਡ ਬਾਜਿਆਂ ਦੇ ਨਾਲ ਜਿਹੜੀ ਹੈ ਸ਼ੋਭਾ ਯਾਤਰਾ ਕੱਢੀ ਗਈ, ਆਤਿਸ਼ਬਾਜ਼ੀ ਕੀਤੀ ਗਈ। ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਪੱਗਾਂ ਬੰਨੀਆਂ ਹੋਈਆਂ, ਖੁਸ਼ੀ ਦੇ ਨਾਲ ਜਿਹੜਾ ਹੈ ਤਿਉਹਾਰ ਮਨਾਇਆ ਜਾ ਰਿਹਾ। ਸੋ ਤੁਹਾਨੂੰ ਬਿਨਾਂ ਦੇਰੀ ਕੀਤੇ ਸੁਣਾਉਂਦੇ ਹਾਂ ਇਸ ਮੌਕੇ ਤੇ ਜਿਹੜੇ ਹਿੰਦੂ ਸੰਗਠਨ ਸੀਗੇ ਉਹਨਾਂ ਦਾ ਇਸ ਬਾਰੇ ਦੇ ਵਿੱਚ ਕੀ ਕਹਿਣਾ ਸੀ, ਕਿਸ ਤਰ੍ਹਾਂ ਉਹਨਾਂ ਵੱਲੋਂ ਤਿਉਹਾਰ ਮਨਾਇਆ ਗਿਆ ਤੇ ਕਿਸ ਤਰ੍ਹਾਂ ਇਹ ਸ਼ੋਭਾ ਯਾਤਰਾ ਪੂਰੇ ਸ਼ਹਿਰ ਦੇ ਵਿੱਚ ਹੁੰਦੀ ਹੋਈ ਰਾਜਪੁਰਾ ਦੇ ਬਹੌਲਪੁਰ ਭਵਨ ਦੇ ਵਿੱਚ ਸਮਾਪਤ ਹੋਈ। ਸੋ ਸੁਣੋ ਕੀ ਕਹਿਣਾ ਸੀ ਹਿੰਦੂ ਸੰਗਠਨਾਂ ਦਾ।
ਸੋ ਸ਼੍ਰੀ ਰਾਮ ਲੱਲਾ ਜੀ ਦੇ ਆਗਮਨ ਦੇ ਮੌਕੇ ਤੇ ਹਿੰਦੂ ਸੰਗਠਨਾਂ ਵੱਲੋਂ ਰਾਜਪੁਰਾ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਜਿਹੜੀ ਹੈ ਸ਼ਮਸ਼ਾਨ ਘਾਟ ਦੇ ਨੇੜੇ ਜਿਹੜਾ ਮੰਦਿਰ ਹੈ ਉੱਥੋਂ ਕੱਢੀ ਜਾ ਰਹੀ ਹੈ ਤੇ ਸਾਡੇ ਨਾਲ ਹਿੰਦੂ ਸੰਗਠਨਾਂ ਦੇ ਕਾਫੀ ਜਿਹੜੇ ਸੇਵਾਦਾਰ ਮੌਜੂਦ ਆ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਕੀ ਕਹਿਣਾ ਚਾਹੋਗੇ ਜੀ?
ਜੈ ਸ਼੍ਰੀ ਰਾਮ ਜੀ। ਮੈਂ ਸ਼ਿਵ ਸੈਨਾ ਹਿੰਦੂ ਟਕਸਾਲ ਰਾਸ਼ਟਰੀ ਪ੍ਰਧਾਨ ਸੰਦੀਪ ਕੁਮਾਰ ਸੋਨੂ ਪੰਪ ਵਾਲਾ। ਅਸੀਂ ਸਾਰੇ ਰਾਜਪੁਰੇ ਵਾਸੀਆਂ ਨੂੰ ਕਹਿ ਰਹੇ ਹਾਂ ਕਿ ਸਾਡੀ ਸ਼ੋਭਾ ਯਾਤਰਾ ਚੱਲਣ ਲੱਗੀ ਹੈ, ਤੋਂ ਸਾਡੇ ਨਾਲ ਸਹਿਯੋਗ ਦਿਓ, ਜੁੜੋ ਤੇ ਰਾਤ ਨੂੰ ਦੀਵੇ ਜਲਾ ਕੇ ਜਿਵੇਂ ਆਪਾਂ ਦੀਵਾਲੀ ਮਨਾਉਂਦੇ ਹਾਂ ਐਵੇਂ ਦੀਵਾਲੀ ਮਨਾਓ। ਜੈ ਸ਼੍ਰੀ ਰਾਮ।
ਬੜੀ ਖੁਸ਼ੀ ਦਾ ਮਾਹੌਲ ਹੈ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸ ਚੁੱਕਿਆ, ਰਾਜਪੁਰੇ ਦੀ ਪਵਿੱਤਰ ਧਰਤੀ ਭੋਲੇਨਾਥ ਦੀ ਨਗਰੀ ਹੈ ਸਾਡੀ। ਇੱਥੇ ਸਦਾ ਹੀ ਭੋਲੇਨਾਥ ਨੂੰ ਜਾਪ ਕੀਤਾ ਜਾਂਦਾ ਹੈ, ਖੁਸ਼ੀਆਂ ਮਨਾਈਆਂ ਜਾਂਦੀਆਂ, ਰਲ ਮਿਲ ਕੇ ਭਾਈਚਾਰਾ ਸਮੂਹ ਜਿਹੜਾ ਹੈਗਾ ਅੱਜ ਇਕੱਠੇ ਹੋ ਕੇ ਸ਼੍ਰੀ ਰਾਮ ਜੀ ਦੀ ਸ਼ੋਭਾ ਯਾਤਰਾ ਕੱਢ ਰਹੇ ਹੈ। ਬੜੀ ਖੁਸ਼ੀ ਦਾ ਮਾਹੌਲ ਹੈ, ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਦੀਵਾਲੀ ਵਾਂਗੂ ਦੀਏ ਜਲਾਓ, ਖੁਸ਼ੀਆਂ ਮਨਾਓ, ਪਟਾਕੇ ਚਲਾਓ। ਜੈ।
ਮੈਂ ਸੰਜੀਵ ਰਾਜਪੁਰਾ, ਮੀਤ ਪ੍ਰਧਾਨ ਸ਼ਿਵ ਸੈਨਾ ਪੰਜਾਬ। ਅੱਜ ਸਾਡੇ ਸ਼ਹਿਰ ਵਾਸੀ, ਸਾਰੇ ਸ਼ਹਿਰ ਵਾਸੀ ਖੁਸ਼ੀ-ਖੁਸ਼ੀ ਸ਼ੋਭਾ ਯਾਤਰਾ ਕੱਢ ਰਹੇ ਆ। ਸ੍ਰੀ ਰਾਮਚੰਦਰ ਜੀ ਦੀ ਅਯੋਧਿਆ ਦੇ ਵਿੱਚ ਅੱਜ ਘਰ ਸਮਾਪਤੀ ਹੋਣੀ ਆ, ਇਸ ਕਰਕੇ ਅਸ- ਅਸੀਂ ਸ਼ੋਭਾ ਯਾਤਰਾ ਕੱਢ ਰਹੇ ਆ। ਰਾਜਪੁਰੇ ਦੀ ਨਗਰੀ ਦੇ ਵਿੱਚ ਸਾਰੇ ਬੰਦਿਆਂ ਨੂੰ ਵਿਆਹ ਵਰਗਾ ਉਤਸ਼ਾਹ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸੋ ਤੁਸੀਂ ਤੁਸੀਂ ਦੇਖ ਪਾ ਰਹੇ ਹੋ ਕਿ ਲਗਾਤਾਰ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਰਾਜਪੁਰਾ, ਅੱਜ ਰਾਜਪੁਰਾ ਹੁਆ ਭਗਵਾ। ਜੈ ਸ਼੍ਰੀ ਰਾਮ।
ਸੋ ਤੁਸੀਂ ਦੇਖ ਪਾ ਰਹੇ ਹੋ ਕਿ ਜੈ ਸ਼੍ਰੀ ਰਾਮ ਦੇ ਨਾਰਿਆਂ ਦੇ ਨਾਲ ਪੂਰਾ ਸ਼ਹਿਰ ਜਿਹੜਾ ਹੈ ਗੂੰਜ ਰਿਹਾ ਹੈ। News89 Punjab ਤੇ ਲਗਾਤਾਰ ਕਵਰੇਜ ਤੁਹਾਨੂੰ ਦਿਖਾ ਰਿਹਾ ਹੈ, ਬਣੇ ਰਹੋ News89 Punjab ਦੇ ਨਾਲ।
ਸੋ ਜਿਵੇਂ ਕਿ ਤੁਸੀਂ ਸੁਣਿਆ ਹਿੰਦੂ ਸੰਗਠਨਾਂ ਦਾ ਕੀ ਕਹਿਣਾ ਸੀ, ਇਸ ਮੌਕੇ ਤੇ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਸ਼੍ਰੀ ਜਗਦੀਸ਼ ਕੁਮਾਰ ਜੱਗਾ ਦਾ ਕੀ ਕਹਿਣਾ ਸੀ, ਉਹ ਵੀ ਇਸ ਸ਼ੋਭਾ ਯਾਤਰਾ ਦੇ ਨਾਲ ਨਾਲ ਖੁਸ਼ੀ ਮਨਾਉਂਦੇ ਚਲੇ ਗਏ। ਬਹੁਤ ਠੰਡ ਸੀਗੀ ਤੇ ਉਹਦੀ ਵੀ ਪਰਵਾਹ ਨਹੀਂ ਕੀਤੀ ਲੋਕਾਂ ਨੇ ਤੇ ਜਗਦੀਸ਼ ਕੁਮਾਰ ਜੱਗਾ ਦੇ ਨਾਲ ਇਹ ਜਿਹੜਾ ਕਾਫਲਾ ਸੀ ਵੱਧਦਾ ਚਲਾ ਗਿਆ। ਪੂਰੇ ਟਾਊਨ ਦੇ ਵਿੱਚ, ਪੂਰੇ ਸ਼ਹਿਰ ਦੇ ਵਿੱਚ ਇਸ ਸ਼ੋਭਾ ਯਾਤਰਾ ਨੂੰ ਕੱਢਿਆ ਗਿਆ। ਸੋ ਤੁਹਾਨੂੰ ਦਿਖਾਉਂਦੇ ਹਾਂ ਕਿ ਇਸ ਮੌਕੇ ਤੇ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਕੀ ਕਹਿ ਰਹੇ ਹੈ, ਆਓ ਸੁਣੋ।
ਸੰਦੀਪ ਜੀ, ਅੱਜ ਮੈਂ ਜ਼ਿੰਦਗੀ ਵਿੱਚ, ਮੇਰੀ ਅੱਜ ਅਠਤਾਲੀ ਉਣੰਜਾ ਸਾਲ ਦੀ ਉਮਰ ਹੋ ਗਈ ਹੈ, ਮੈਂ ਜ਼ਿੰਦਗੀ ਵਿੱਚ ਪਹਿਲੀ ਵਾਰ ਦੇਖ ਰਿਹਾ ਵੀ ਲੋਕਾਂ 'ਚ ਇੰਨਾ ਵੱਡਾ ਉਤਸ਼ਾਹ ਹੈਗਾ। ਮੈਂ ਕਹਿੰਦਾ ਵੀ ਦਸ ਦਸ ਫੁੱਟ ਤੇ ਲੰਗਰ ਲੱਗੇ ਨੇ, ਅਹ ਆਪਣਾ ਲ- ਆਪਣਾ ਪਟਾਕੇ ਚਲਾ ਰਹੇ ਨੇ, ਰੰਗੋਲੀ ਲੱਗੀ। ਮੈਂ ਕਹਿੰਦਾ ਵੀ ਇੰਨਾ ਉਤਸ਼ਾਹ ਲੋਕਾਂ 'ਚ ਵੀ ਮੈਂ ਆਪਣੀ ਜ਼ਿੰਦਗੀ ਪਹਿਲੀ ਵਾਰ ਦੇਖ ਰਿਹਾ। ਤੇ ਤੁਸੀਂ ਅਸੀਂ ਵੀ ਅੱਜ ਘੱਟੋ ਘੱਟ ਪੰਦਰਾਂ ਵੀਹ ਜਗ੍ਹਾਵਾਂ ਤੇ ਜਾ ਕੇ ਆਏ ਹਾਂ। ਇੰਨਾ ਉਤਸ਼ਾਹ ਹੈ ਲੋਕਾਂ 'ਚ, ਮੈਂ ਬਿਆਨ ਨਹੀਂ ਕਰ ਸਕਦਾ। ਤੇ ਫੁੱਲਾਂ ਦੀ ਤੁਹਾਡੇ ਸਾਹਮਣੇ ਫੁੱਲਾਂ ਦੀ ਬਰਸਾਤ, ਮਠਾਈਆਂ ਵੰਡ ਰਹੀਆਂ, ਲੱਡੂ ਵੰਡ ਰਹੇ ਆ। ਮੈਂ ਕਹਿੰਦਾ ਵੀ ਦਸ ਦਸ ਫੁੱਟ ਤੇ ਇੰਨੀ ਗੱਲ ਕਹਿ ਸਕਦਾ ਵੀ ਲੰਗਰ ਚੱਲ ਰਿਹਾ।
ਹੋਰ ਇਸ ਤੋਂ ਬਾਅਦ ਕੀ ਪ੍ਰੋਗਰਾਮ ਰਹੇਗਾ?
ਇਸ ਤੋਂ ਬਾਅਦ ਸਾਡੇ ਪ੍ਰਧਾਨ ਜੀ ਖੜੇ ਖੜੇ ਆ ਜਿਨ੍ਹਾਂ ਨੇ ਸ਼ੋ- ਸ਼ੋਭਾ ਯਾਤਰਾ।
ਜੈ ਸ਼੍ਰੀ ਰਾਮ।
ਕੀ ਰਹੇਗਾ?
ਪਹਿਲਾਂ ਤਾਂ ਸੰਦੀਪ ਜੀ, ਤੁਹਾ ਤੁਸੀਂ ਇੱਥੇ ਆਏ ਹੋ ਸਾਰੇ ਪ੍ਰੈਸ ਵਾਲੇ, ਮੈਂ ਤੁਹਾਡਾ ਧੰਨਵਾਦ ਕਰਦਾ। ਇੱਕ ਛੋਟੇ ਜਿਹੇ ਸੱਜੇ ਤੇ ਤੁਸੀਂ ਆਏ ਹੋ ਸਾਡੇ ਕੋਲ। ਇਹ ਪ੍ਰੋਗਰਾਮ ਸ਼੍ਰੀ ਰਾਮਨੌਮੀ ਸ਼ੋਭਾ ਯਾਤਰਾ ਕਮੇਟੀ ਆਪਣੇ ਨਾਲ ਸਾਰੇ ਸ਼ਹਿਰ ਨੂੰ ਲੈ ਕੇ ਚੱਲੀ ਵੀ ਹੈ। ਇਹ ਸ਼ੋਭਾ ਯਾਤਰਾ ਸਵਰਗਧਾਮ ਤੋਂ ਸ਼ੁਰੂ ਹੋਈ ਹੈ, ਜੋ ਕਿ ਰਾਤ ਨੂੰ ਨੌਂ ਵਜੇ ਦੇ ਕਰੀਬ ਬੋਲਪੁਰੀ ਧਰਮਸ਼ਾਲਾ 'ਚ ਸੰਪੰਨ ਹੋਏਗੀ, ਜਿਸ ਵਿੱਚ ਹਰ ਗਣ ਜੋ ਸ਼ਹਿਰ ਦਾ ਮੁੱਖ ਸੇਵਾਦਾਰ ਹੈ, ਸਮਾਜਿਕ ਸੰਸਥਾਵਾਂ ਹੈ, ਸਭ ਆਏ ਹੋਏ ਨੇ। ਬਹੁਤ ਉਤਸ਼ਾਹ ਹੋਇਆ ਪਿਆ ਸ਼ਹਿਰ 'ਚ, ਸਾਰੀ ਜਗ੍ਹਾ ਲੱਡੂ ਵੰਡੇ ਜਾ ਰਹੇ ਨੇ। ਰਾਮ ਜੀ, ਸਾਰਾ ਸ਼ਹਿਰ ਰਾਮਮय ਹੋਇਆ ਹੋਇਆ ਹੈ। ਬਾਕੀ ਤਾਂ ਤੁਸੀਂ ਦੇਖ ਹੀ ਰਹੇ ਹੋ।
ਤੇ ਮੈਂ ਸਾਰੇ ਸਾਰਿਆਂ ਨੂੰ, ਹਲਕਾ ਰਾਜਪੁਰਾ ਦੇ ਵਾਸੀਆਂ ਨੂੰ ਬੇਨਤੀ ਕਰੂੰਗਾ ਵੀ ਇਹ ਜਿਹੜੀ ਸ਼ੋਭਾ ਯਾਤਰਾ ਹੈ, ਇਹਦੀ ਸਮਾਪਨ ਬਹਾਵਲਪੁਰ ਭਵਨ ਹੋ- ਅ, ਵਿੱਚ ਹੋਣੀ ਹੈ ਤੇ ਸਾਰੇ ਹੀ ਵੱਧ ਚੜ੍ਹ ਕੇ ਉੱਥੇ ਪਹੁੰਚੋ। ਤੇ ਉੱਥੇ ਬਹੁਤ ਅ, ਵਧੀਆ ਪ੍ਰੋਗਰਾਮ ਹੈ, ਆਤ- ਆਸ਼- ਆਤਿਸ਼ਬਾਜ਼ੀ, ਲੰਗਰ, ਅ, ਮਤਲਬ ਕਿ ਢੋਲ ਧਮਾਕਾ, ਭਜਨ ਸੰਧਿਆ, ਸਾਰਾ ਬਹਾਵਲਪੁਰ ਭਵਨ ਜ਼ਰੂਰ ਪਹੁੰਚੋ ਤੇ ਉੱਥੇ ਆਨੰਦ ਲਓ ਆ ਕੇ।
ਜੈ ਸ਼੍ਰੀ ਰਾਮ।
ਮੈਂ ਸੰਦੀਪ।
ਮੈਂ ਲਾਸਟ 'ਚ ਸਾਰੇ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਛੋਟੀ ਜਿਹੀ ਬੇਨਤੀ ਕਰਨਾ ਚਾਹਾਂਗਾ। ਅਸੀਂ ਲੋਕਾਂ ਦਾ ਉਤਸ਼ਾਹ ਦੇ ਕੇ ਆਰਾਮ ਨਾਲ ਚੱਲ ਰਹੇ ਹਾਂ। ਸਾਡੇ ਤੋਂ ਟਾਈਮ ਦੀ ਕੋਈ ਭੁੱਲ ਹੋ ਜੇ ਫਿਊਚਰ ਵਿੱਚ ਤਾਂ ਸਾਨੂੰ ਮਾਫ ਕਰਿਓ। ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸੋ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਇਸ ਸ਼ੋਭਾ ਯਾਤਰਾ ਦੀ ਝਲਕੀਆਂ। ਸੋ ਬਰਤਨ ਮਾਰਕੀਟ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਧੂਮਧਾਮ ਦੇ ਨਾਲ ਜਿਹੜਾ ਹੈ ਵੱਡੀ ਸਕਰੀਨ ਲਾ ਕੇ ਲੋਕਾਂ ਨੂੰ ਦਿਖਾਇਆ ਗਿਆ ਕਿ ਕਿਸ ਤਰ੍ਹਾਂ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਲਲਾ ਦੀ ਮੂਰਤੀ ਸਥਾਪਨਾ ਕੀਤੀ ਗਈ। ਸੋ ਤੁਸੀਂ ਦੇਖ ਪਾ ਰਹੇ ਹੋ ਕਿ ਅੱਜ ਜਿਹੜਾ ਹੈ ਉਸ ਮੂਰਤੀ ਸਥਾਪਨਾ ਤੋਂ ਬਾਅਦ ਆਮ ਲੋਕਾਂ ਵਾਸਤੇ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਦੇ ਦਰਵਾਜ਼ੇ ਖੋਲ ਦਿੱਤੇ ਗਏ ਤੇ ਲੋਕ ਜਿਹੜੇ ਹੈ ਅੱਜ ਰਾਮ ਲਲਾ ਦੀ ਮੂਰਤੀ, ਲੋਕ ਜਿਹੜਾ ਹੈ ਸ਼੍ਰੀ ਰਾਮ ਲਲਾ ਦੇ ਦਰਸ਼ਨ ਜਿਹੜੇ ਹੈ ਕਰ ਰਹੇ ਹੈ ਤੇ ਬੜੀ ਖੁਸ਼ੀ ਮਨਾਈ ਜਾ ਰਹੀ ਹੈ ਅਯੋਧਿਆ ਦੇ ਵਿੱਚ ਤੇ ਪੂਰੇ ਦੇਸ਼ ਦੇ ਵਿੱਚ ਜਿਹੜਾ ਹੈ ਅੱਜ ਇਹ ਤਿਉਹਾਰ ਵਾਂਗਰ ਇਹ ਮਨਾਇਆ ਗਿਆ। ਸੋ ਤੁਸੀਂ ਲਗਾਤਾਰ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਸ਼ਹਿਰ ਦੇ ਵਿੱਚ, ਕਿਸ ਤਰ੍ਹਾਂ ਲੋਕ ਆਪਣੀਆਂ ਦੁਕਾਨਾਂ ਬੰਦ ਕਰਕੇ ਇਸ ਤਿਉਹਾਰ ਨੂੰ ਮਨਾ ਰਹੇ ਹੈ ਤੇ ਪੂਰਾ ਸ਼ਹਿਰ ਜਿਹੜਾ ਹੈ ਜਗਮਗਾ ਰਿਹਾ ਹੈ। ਬਹਾਵਲਪੁਰ ਭਵਨ ਦੇ ਵਿੱਚ ਤੁਸੀਂ ਦੇਖੋ ਕਿ ਕਿੰਨੀ ਵਧੀਆ ਤਰੀਕੇ ਦੇ ਨਾਲ ਹਿੰਦੂ ਸੰਗਠਨਾਂ ਵੱਲੋਂ ਅਰੇਂਜਮੈਂਟ ਕੀਤਾ ਗਿਆ ਸੀ, ਕਈ ਤਰ੍ਹਾਂ ਦੇ ਲੰਗਰ ਪ੍ਰਸ਼ਾਦ ਵੀ ਜਿਹੜਾ ਹੈ ਉੱਥੇ ਚਲਾਏ ਗਏ ਸੀਗੇ। ਸੋ ਤੁਸੀਂ ਦੇਖ ਪਾ ਰਹੇ ਹੋ ਕਿ ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ। ਤੁਹਾਨੂੰ ਇਹ ਯਾਤਰਾ ਕਿਸ ਤਰ੍ਹਾਂ ਲੱਗੀ, ਸ਼ੋਭਾ ਯਾਤਰਾ ਕਿਸ ਤਰ੍ਹਾਂ ਲੱਗੀ, ਸ਼੍ਰੀ ਰਾਮ ਲਲਾ ਜੀ ਦੇ ਇਸ ਪਾਵਨ ਤਿਉਹਾਰ ਨੂੰ ਜਿਹੜਾ ਮੂਰਤੀ ਸਥਾਪਨਾ ਪਾਵਨ ਤਿਉਹਾਰ ਨੂੰ ਜਿਹੜਾ ਦੀਵਾਲੀ ਦੇ ਵਾਂਗਰ ਮਨਾਇਆ ਗਿਆ, ਇਸ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ ਤਾਂ ਕਿ ਲੋਕਾਂ ਤੱਕ ਰਾਮ ਲਲਾ ਜੀ ਦੇ ਅਯੋਧਿਆ ਦੇ ਵਿੱਚ ਆਉਣ ਦੀ ਖੁਸ਼ੀ ਸਾਰੇ ਲੋਕਾਂ ਦੇ ਵਿੱਚ ਵੰਡੀ ਜਾਵੇ। ਸੋ ਤੁਸੀਂ Sandeep Choudhary ਨੂੰ ਦਿਓ ਇਜਾਜ਼ਤ, ਆਪਾਂ ਫੇਰ ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।